ਇਹ ਅਸੀਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ, ਜੋ ਗੁਰਦਾਸਪੁਰ ਮਿਊਨਿਸਪਲ ਕਮੇਟੀ ਦੀ ਚੋਣ 16 ਨੰਬਰ 'ਚ ਹੋ ਰਹੀ ਆ ਤੇ ਸਾਡੇ ਇੱਥੇ 16 ਨੰਬਰ ਵਾਰਡ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੱਕੜੀ ਨਿਸ਼ਾਨ ਤੇ ਰਣਜੀਤ ਸਿੰਘ ਚਾਨਣ ਨੇ ਕਾਗਜ਼ ਭਰੇ ਸੀ ਤੇ ਉਹ ਬਗੈਰ ਕਿਸੇ ਦੇ ਦੱਸਣ ਤੋਂ, ਬਗੈਰ ਸੁਣਨ ਤੋਂ ਉਹਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ। ਤੇ ਇਸ ਤਰੀਕੇ ਦੇ ਨਾਲ ਉਹਨਾਂ ਕੀਤੇ ਕਿ ਐਤਵਾਰ ਵਿੱਚ ਪੈ ਗਿਆ, ਉਹ ਕੋਈ ਅਫਸਰ ਮਿਲਿਆ ਨਹੀਂ ਤੇ ਅੱਜ ਅਸੀਂ ਦੇਣ ਆਏ ਹਾਂ ਮੰਗ ਪੱਤਰ ਤੇ ਉਹਨਾਂ ਨੇ ਇਨਕੁਆਇਰੀ ਮਾਰਕ ਕੀਤੀ। ਜੇ ਉਹ ਇਨਕੁਆਇਰੀ ਦਾ ਕੋਈ ਫੈਸਲਾ ਨਹੀਂ ਹੋਏਗਾ, ਅਸੀਂ ਕਿਹਾ ਵੀ ਤੁਸੀਂ ਦੁਬਾਰਾ ਕਾਗਜ਼ ਬਹਾਲ ਕਰਕੇ ਸਾਨੂੰ ਚੋਣ ਲੜਨ ਦਾ ਸਮਾਂ ਦਿਓ ਤੇ ਜੇ ਨਹੀਂ ਕੋਈ ਹੱਲ ਹੋਏਗਾ ਫਿਰ ਹਾਈ ਕੋਰਟ ਜਾਵਾਂਗੇ, ਕਿਉਂਕਿ ਪਹਿਲਾਂ ਵੀ ਤੁਸੀਂ ਵੇਖਿਆ ਅਖਬਾਰਾਂ ਵਿੱਚ ਤੇ ਚੈਨਲਾਂ 'ਚ ਮਾਨਯੋਗ ਹਾਈ ਕੋਰਟ ਨੇ ਜਿਹੜੀਆਂ ਪੰਚਾਇਤਾਂ ਦੇ ਸਰਕਾਰ ਵੱਲੋਂ ਕਾਗਜ਼ ਰਿਜੈਕਟ ਕੀਤੇ ਗਏ ਸੀ, ਉਹ ਦੁਬਾਰਾ ਚੋਣਾਂ ਕਰਾਈਆਂ ਨੇ। ਇਸੇ ਤਰ੍ਹਾਂ ਸਾਡੇ ਅਕਾਲੀ ਦਲ ਦੀ ਚੋਣ ਦੇ ਜਿਹੜੇ ਕਾਗਜ਼ ਨਹੀਂ ਦਾਖਲ ਹੋਣ ਦਿੱਤੇ ਗਏ, ਉਹ ਵੀ ਅੱਜ ਸੁਣਵਾਈ ਆ। ਸਾਰੇ ਅਫਸਰ ਹਾਈ ਕੋਰਟ ਨੇ ਸੱਦੇ ਨੇ। ਉਹ ਬਾਘਾ ਪੁਰਾਣਾ ਤੋਂ ਸਾਡੇ ਸਾਬਕਾ ਐਮਐਲਏ ਆ, ਉਹ ਗਏ ਨੇ ਉੱਥੇ। ਇਸੇ ਤਰ੍ਹਾਂ ਜੇ ਸਾਡੇ ਵੀ ਇਹ ਕਾਗਜ਼ ਨਹੀਂ ਬਹਾਲ ਕਰਦੇ ਜਾਂ ਚੋਣ ਨਿਸ਼ਾਨ ਨਹੀਂ ਦਿੰਦੇ, ਤੇ ਫਿਰ ਅਸੀਂ ਵੀ ਮਾਨਯੋਗ ਹਾਈ ਕੋਰਟ 'ਚ ਜਾ ਕੇ ਆਪਣਾ ਪੱਖ ਪੇਸ਼ ਕਰਾਂਗੇ ਤੇ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੀ ਚੋਣ ਲੜਨ ਦੀ ਪ੍ਰਕਿਰਿਆ ਜਿਹੜੀ ਆ ਉਹ ਬਹਾਲ ਕੀਤੀ ਜਾਏ।
ਸਰ, ਕਿਹੜੇ ਰੀਜਨ ਦੇ ਕਰਕੇ ਇਹਨਾਂ ਨੇ ਕਾਗਜ਼ ਜਿਹੜੇ ਉਹ
ਕੋਈ ਕਾਰਨ ਦੱਸਿਆ ਨਹੀਂ ਉਹਨਾਂ ਨੇ ਸਾਨੂੰ, ਕਿਉਂਕਿ ਜਿਹੜੇ ਕਾਗਜ਼ ਸੀ ਉਹ ਵਕੀਲਾਂ ਦੇ ਰਾਹੀਂ ਭਰਾਏ ਨੇ, ਸਾਰੇ ਕਾਗਜ਼ ਸਾਡੇ ਪੂਰੇ ਸੀਗੇ। ਤੇ ਕਿਉਂਕਿ ਕਾਗਜ਼ ਉਹਦੇ ਕਟਾਏ ਜਾਂਦੇ ਨੇ ਜਿਹੜਾ ਜਿੱਤਦਾ ਹੋਏ। ਸਾਡਾ ਕੈਂਡੀਡੇਟ ਜਿੱਤਦਾ ਸੀਗਾ। ਪਹਿਲਾਂ ਵੀ ਇਸ ਵਾਰਡ ਵਿੱਚ ਅਕਾਲੀ ਦਲ ਦਾ ਸਾਡਾ ਐਮਸੀ ਰਿਹਾ, ਫਿਰ ਕਾਂਗਰਸ ਵਾਲਿਆਂ ਕਾਗਜ਼ ਕਟਾ ਤੇ ਮਸ਼ੀਨਾਂ ਖੋਲ੍ਹ ਕੇ ਆਪਣੇ ਸਾਰੇ ਬੰਦੇ ਜਿਤਾ ਲਏ। ਹੁਣ ਇਹ ਝਾੜੂ ਵਾਲੇ ਵੀ ਇਸੇ ਪਾਸੇ ਤੁਰ ਪਏ ਨੇ। ਸੋ ਸਾਡਾ ਕੈਂਡੀਡੇਟ ਜਿੱਤਦਾ ਸੀ ਤਾਂ ਹੀ ਉਹਨਾਂ ਨੇ ਕਾਗਜ਼ ਕਟਾਏ ਨੇ। ਜੇ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਕਾਗਜ਼ ਜਿਹੜਾ ਕੈਂਡੀਡੇਟ ਨਹੀਂ ਜਿੱਤਦਾ, ਫਿਰ ਕਿਸੇ ਨੇ ਕਾਗਜ਼ ਨਹੀਂ ਕਟਾਉਣੇ। ਸੋ ਅਸੀਂ ਹੁਣ ਇਹ ਕੋਰਟ 'ਚ ਜਾਵਾਂਗੇ, ਇਹ ਇਨਕੁਆਇਰੀ ਵੇਖਦੇ ਹਾਂ ਕੱਲ੍ਹ ਤੱਕ, ਪਰਸੋਂ ਤੱਕ ਕੀ ਬਣਦਾ, ਤੇ ਤਾਂ ਜੋ ਜਿਹੜਾ ਸਾਨੂੰ ਇਹ ਇਨਸਾਫ ਮਿਲ ਸਕੇ।
ਅਗਰ ਕਾਗਜ਼ ਨਹੀਂ ਸਰ ਰੱਦ ਹੁੰਦੇ, ਇਲੈਕਸ਼ਨ ਹੋਏਗੀ ਜਾਂ ਫਿਰ?
ਵੇਖੋ, ਜੇ ਮਤਲਬ ਹੁਣ ਇਹਨਾਂ ਤੇ ਰੱਦ ਕਰ ਦਿੱਤੇ ਨੇ, ਹੁਣ ਕੋਰਟ ਵੱਲੋਂ ਮੈਨੂੰ ਆਸ ਹੈ ਕਿ ਬਹਾਲ ਕੀਤੇ ਜਾਣਗੇ, ਕਿਉਂਕਿ ਜੇ ਖਾਸ ਕੋਈ ਕਾਰਨ ਨਹੀਂ ਹੁੰਦਾ ਤੇ ਫਿਰ ਆਮ ਤੌਰ ਤੇ ਕੋਰਟ ਵੱਲੋਂ ਇਨਸਾਫ ਮਿਲ ਜਾਂਦਾ।
ਸਟੇ ਵਗੈਰਾ?
ਤੇ ਇਹ ਨਵੀਂ ਗੱਲ ਇਹਨਾਂ ਨੇ ਪਿਰਤ ਪਾਤੀ ਹੈ। ਪਹਿਲਾਂ ਕਾਂਗਰਸ ਵਾਲੇ ਇੱਦਾਂ ਕਰਦੇ ਸੀ, ਹੁਣ ਝਾੜੂ ਵਾਲੇ ਇੱਦਾਂ ਕਰੀ ਜਾਂਦੇ ਨੇ। ਹੁਣ ਤੁਹਾਡੇ ਸਾਹਮਣੇ ਸਾਰੀਆਂ ਅਖਬਾਰਾਂ ਵੇਖ ਲਓ, ਤੁਸੀਂ ਨਾਲ ਹੀ ਰਹਿੰਦੇ ਰਹੇ ਜੇ, ਤੁਹਾਨੂੰ ਪਤਾ ਕਿ 10 ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ ਬਾਦਲ ਸਾਹਿਬ ਮੁੱਖ ਮੰਤਰੀ ਸਨ ਤੇ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਨ, ਤੇ ਦੋ ਵਾਰੀ ਮਿਊਨਿਸਪਲ ਕਮੇਟੀ ਚੋਣ ਹੋਈ ਤੇ ਦੋ ਵਾਰੀ ਸਾਡਾ ਪ੍ਰਧਾਨ ਬਣਦਾ ਰਿਹਾ, ਪਰ ਅਸੀਂ ਇੱਕ ਵੀ ਕਾਗਜ਼ ਨਹੀਂ ਕਟਾਇਆ। ਤੇ ਇਹ ਮਾੜੀ ਗੱਲ ਆ, ਇਹ ਲੋਕਤੰਤਰ ਦਾ ਘਾਣ ਆ, ਇਹ ਕਾਗਜ਼ ਨਹੀਂ ਕਟਾਉਣੇ ਚਾਹੀਦੇ, ਚੋਣ ਲੜਨੀ ਚਾਹੀਦੀ ਜਿਹੜੀ ਜਿੱਤੀ ਜਾਂਦੀ ਹੈ।